ਚੰਡੀਗੜ੍ਹ ਵਿੱਚ ਅੱਜ ਸਵੇਰੇ ਹੋਟਲ ਦੇ ਮਾਲਕ ਅਤੇ ਕੌਂਸਲਰ ਦੇ ਰਿਸ਼ਤੇਦਾਰ ਦੇ ਘਰ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਚੰਡੀਗੜ੍ਹ ਪੁਲਿਸ ਮੁਤਾਬਕ ਇਹ ਫਾਇਰਿੰਗ ਚੰਡੀਗੜ੍ਹ ਦੇ ਸੈਕਟਰ 38C ਵਿੱਚ ਹੋਈ ਹੈ। ਇਹ ਫਾਇਰਿੰਗ ਕੋਠੀ ਨੰਬਰ 2176 ਤੇ ਹੋਈ ਹੈ। ਸਮਾਂ ਕਰੀਬ ਅੱਧੀ ਰਾਤ ਦਾ ਹੈ। ਦੋ ਬਦਮਾਸ਼ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਨੇ ਘਰ ਤੇ ਚਾਰ ਰਾਊਂਡ ਫਾਇਰਿੰਗ ਕੀਤੀ ਹੈ। ਇਸ ਦੌਰਾਨ ਘਰ ਵਿੱਚ ਖੜੀ ਇੱਕ ਥਾਰ ਦਾ ਸ਼ੀਸ਼ਾ ਵੀ ਟੁੱਟ ਗਿਆ ਹੈ। ਵਾਰਦਾਤ ਮਗਰੋਂ ਬਦਮਾਸ਼ ਉੱਥੋਂ ਫਰਾਰ ਹੋ ਗਏ ਨੇ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਪੁਲਿਸ ਨੇ ਘਟਨਾ ਸਥਾਨ ਤੋਂ ਕਈ ਖੋਲ ਵੀ ਬਰਾਮਦ ਕੀਤੇ ਨੇ। ਪੁਲਿਸ ਨੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰ ਦਿੱਤੀ ਹੈ ਤੇ ਹਮਲਾਵਰਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਿਕ ਮੈਂਬਰਾਂ ਦੇ ਬਿਆਨ ਵੀ ਦਰਜ ਕੀਤੇ ਜਾ ਰਹੇ ਨੇ, ਜਿਸ ਨਾਲ ਰੰਜਿਸ਼ ਦੀ ਵਜ੍ਹਾ ਦਾ ਪਤਾ ਲੱਗ ਸਕੇ। ਸ਼ਿਕਾਇਤਕਰਤਾ ਨੇ ਦੱਸਿਆ ਹੈ ਕਿ ਉਸ ਨੂੰ ਪਹਿਲਾਂ ਵੀ ਕਈ ਵਾਰ ਧਮਕੀਆਂ ਮਿਲ ਚੁੱਕੀਆਂ ਨੇ ਤੇ ਧਮਕੀਆਂ ਮਿਲਣ ਮਗਰੋਂ ਹੁਣ ਫਾਇਰਿੰਗ ਦਾ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਵੀ ਖੜੇ ਕਰਦਾ ਹੈ। ਤਾਂ ਚੰਡੀਗੜ੍ਹ ਦੇ ਵਿੱਚ ਫਾਇਰਿੰਗ ਦੀ ਘਟਨਾ ਵਾਪਰੀ ਹੈ। ਕੌਂਸਲਰ ਦੇ ਰਿਸ਼ਤੇਦਾਰ ਦੇ ਘਰ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਹਮਲਾਵਰ ਮੌਕੇ ਤੋਂ ਫਰਾਰ ਨੇ। ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਸ ਮਾਮਲੇ ਨੂੰ ਸੁਲਝਾ
ਮਾਮਲਾ ਕੀ ਹੈ? ਤੁਸੀਂ ਅੰਦਰ ਵੀ ਗਏ ਸੀ, ਤੁਹਾਡੇ ਪਰਿਵਾਰਿਕ ਮੈਂਬਰ ਨੇ।
ਇਹ ਸਾਡਾ ਨਾ, ਇਹ ਬਟੇਲੇ ਪਿੰਡ ਤੋਂ ਹੀ ਨੇ, ਇਹ ਮੇਰੇ ਸ਼ਰੀਕੇ ਚੋਂ ਹੀ ਨੇ ਔਰ ਇਹਨਾਂ ਦਾ ਜਿਹੜਾ ਹੈਗਾ ਰਜੰਟਾ ਪੈਲਸ ਹੋਟਲ ਹੈ ਆਪਣਾ ਮੋਹਾਲੀ ਦੇ ਵਿੱਚ। ਔਰ ਸਾਨੂੰ ਰਾਤੀ ਅਸੀਂ ਇਕੱਠੇ ਹੀ ਸੀ ਫੰਕਸ਼ਨ 'ਚ ਕਿਤੇ, ਉੱਥੋਂ 11:30 ਵਜੇ ਆਏ ਹਾਂ ਅਸੀਂ। ਔਰ ਜਿਹੜਾ ਹੈਗਾ ਹੁਣ ਜਦੋਂ ਅਸੀਂ ਸਵੇਰੇ ਪਰਿਵਾਰ ਉੱਠਿਆ ਏ ਤਾਂ ਉਹਨਾਂ ਨੇ ਦੇਖਿਆ ਕਿ ਇਹ ਗੱਡੀ ਹੈ ਜਿਹੜੀ, ਇਹ ਉੱਪਰ ਕਿਰਾਏਦਾਰ ਰਹਿੰਦੇ ਆ ਸਾਡੇ, ਅਬੋਹਰ ਤੋਂ ਨੇ ਉਹ। ਉਹਨਾਂ ਨੇ ਦੇਖਿਆ ਵੀ ਉਹ ਗੱਡੀ ਚਲਾਉਣ ਲੱਗੇ, ਉਹਨਾਂ ਨੇ ਦੇਖਿਆ ਵੀ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ। ਉਹ ਦੇਖਿਆ ਪਰ ਉਹ ਲੱਗਿਆ ਕਿ ਗੋਲੀ ਚੱਲੀ ਹੋਈ ਹੈ। ਫਿਰ ਅੰਦਰ ਜਾ ਕੇ ਦੇਖਿਆ ਕਿ ਦੋ ਤਿੰਨ ਗੋਲੀਆਂ ਨੇ, ਇੱਕ ਦਰਵਾਜ਼ੇ ਤੇ ਵੀ ਲੱਗੀ ਹੋਈ ਹੈ ਔਰ ਜਿਹੜਾ ਹੈਗਾ ਦੀਵਾਰਾਂ ਤੇ ਵੀ ਲੱਗੀਆਂ ਹੋਈਆਂ ਨੇ। ਉਹ ਫਿਰ ਇਹਨਾਂ ਦਾ ਮੈਨੂੰ ਭਰਾ ਦਾ ਕਾਲ ਆਇਆ ਕਿ ਆਪਣਾ, ਮੈਂ ਕਿਹਾ ਤੁਸੀਂ 112 ਤੇ ਕਾਲ ਕਰੋ, ਅੱਗੇ ਜਿਹੜਾ ਹੈਗਾ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਕਿ ਕੀ ਹੈ, ਕੀ ਇਹ ਮਾਮਲਾ ਜੀ।
ਤੇ ਮਤਲਬ ਘਰ 'ਚ ਕੋਈ ਨਹੀਂ ਸੀ ਉਦੋਂ?
ਨਹੀਂ, ਅੰਦਰ ਸੀਗੇ ਸਾਰੇ, ਅੰਦਰ ਸੀਗੇ। ਰਾਤ ਦੀ ਗੱਲ ਹੈ, ਰਾਤੀ 12:30 ਵਜੇ ਦੀ ਗੱਲ ਹੈ ਜੀ।
ਪਹਿਲਾਂ ਕੋਈ ਧਮਕੀ ਵਗੈਰਾ ਵੀ ਆਈ ਹੈ ਪਰਿਵਾਰ
ਨਹੀਂ, ਇਹੋ ਜਿਹਾ ਕੁਝ ਨਹੀਂ ਜੀ, ਇਹੋ ਜਿਹਾ ਕੁਝ ਨਹੀਂ।
ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਪਣਾ ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ, ਕੋਈ ਪਹਿਲਾਂ ਕੋਈ ਲੜਾਈ ਝਗੜਾ ਹੋਇਆ?
ਹਾਂਜੀ। ਨਹੀਂ, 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 ਕੋਈ ਇਹੋ ਜਿਹਾ ਨਹੀਂ ਜੀ। ਛੋਟਾ ਪਰਿਵਾਰ ਹੈ ਸਾਡਾ, ਵਧੀਆ ਪਰਿਵਾਰ ਹੈ, ਕੋਈ ਅੱਜ ਤੱਕ।
ਕਿੰਨੇ ਕੁ ਬੰਦੇ ਦਿਖ ਰਹੇ ਜਿਹੜੇ ਫਾਇਰਿੰਗ ਕਰਨ ਵਾਲੇ?
ਅੱਜ ਤਾਂ ਉਹ ਦੇਖ ਰਹੇ ਜੀ, ਪੁਲਿਸ ਦੇਖ ਰਹੀ ਹੈ, ਸਾਡੀ ਨਜ਼ਰ 'ਚ ਕੋਈ ਨਹੀਂ ਆ ਰਿਹਾ।
ਕਿੰਨੇ ਕੁ ਰਾਉਂਡ ਫਾਇਰ ਹੋਏ, ਕੋਈ ਜਾਣਕਾਰੀ ਮਿਲੀ?
ਪੰਜ ਛੇ ਲੱਗੀਆਂ ਨੇ ਜੀ, ਸਾਹਮਣੇ ਲੱਗੇ ਨੇ।
ਜਿਨ੍ਹਾਂ ਦੇ ਘਰ ਤੇ ਹਮਲਾ ਹੋਇਆ, ਉਹਨਾਂ ਦਾ ਨਾਮ ਕੀ?
ਉਹ ਤਾਰਾ ਸਿੰਘ ਸੈਣੀ ਜੀ, ਤਾਰਾ ਸਿੰਘ ਸੈਣੀ।
ਜਿਹੜਾ ਇਹ ਪਰਿਵਾਰ ਆ, ਉਹਨਾਂ ਦੇ ਕੋਲ ਵੀ ਕੋਈ ਥਾਰ ਗੱਡੀ ਹੈ?
ਹਾਂ, ਉਹਨਾਂ ਕੋਲ ਵੀ ਹੈਗੀ ਹੈ ਜੀ।
ਕੋਈ ਹੋ ਸਕਦਾ ਵੀ ਇਹ
ਹਾਂ, ਸ਼ਾਇਦ, ਨਹੀਂ, ਉਹ ਘਰ ਦੇ ਅੱਗੇ ਖੜੀ ਹੈ ਸ਼ਾਇਦ। ਆਪਣਾ ਕੀ ਟਾਰਗੇਟ ਹੈ ਹੁਣ ਮਨਸ਼ਾ ਪੁਲਿਸ ਦੱਸ ਸਕਦੀ ਹੈ। Thank you.
ਠੀਕ ਹੈ ਜੀ।
तो सर, हमारे पास जस्ट अभी एक डेढ़ घंटे पहले इन्फॉर्मेशन आई है। हम आई है अदर, हमने एमएफटी टीम, सीएफएसएल टीम मौके पे बुलाई है। अभी स्टेटमेंट रिकॉर्ड कर रहे हैं कंप्लेनर से, उनसे बातचीत जारी है। बाकी जो इनिशियल स्टेज पे पता लगा है, चार पांच राउंड फायर हुए हैं, चार राउंड कुछ पांच दीवारों पे हुए हैं। बाकी फर्दर इन्वेस्टिगेशन अभी हमारी जारी है।
ਕੁਝ ਪਤਾ ਲੱਗਾ ਜੀ, ਕੋਈ ਫਰੋਤੀ ਦਾ ਮਾਮਲਾ ਹੈ, ਕੋਈ ਇਦਾਂ ਧਮਕੀ ਕੋਈ?
अभी स्टेटमेंट रिकॉर्ड करेंगे कंप्लेनर की, उसके बाद पूरा क्लियर हो जाएगा मैटर।
सर, कितने बजे का मामला है? कल का कितने बजे?
ये एक्चुअल में कंप्लेनर ने तो सुबह ही देखा है, मेरे ख्याल रात का मामला है ये।
ਤੇ ਕਿੰਨੇ ਰਾਉਂਡ ਫਾਇਰ ਹੋਏ ਜੀ ਇੱਥੇ ਮੌਕੇ ਤੇ?
राउंड जो है, अभी इनिशियल स्टेज पे जो हमें पता लग रहा है, चार या पांच राउंड फायर हुए हैं।
ਤੇ ਜਿਹੜੇ ਚਾਰ ਤਾਂ ਉਰੀ ਪਏ ਆ ਜੀ ਖੋਲ, ਜਿਹੜੇ ਅੰਦਰ ਵੀ ਲੱਗੇ, ਥਾਰ ਤੇ ਵੀ ਲੱਗੇ ਅੰਦਰ ਦਰਵਾਜ਼ੇ ਦੇ ਵੀ।
हाँ, अंदर खोल वगैरह नहीं, वो अंदर है, खोल खोल नहीं मिले उनके।
सर, जिस गाड़ी पे ये फायरिंग की गई है, वो गाड़ी किसकी ओनर की है?
उनके हाँ, ओनर की है, ओनर के ऊपर फर्स्ट फ्लोर पे टेनेंट है, उनकी गाड़ी है।
ਕੰਮ ਕਿਸ ਚੀਜ਼ ਦਾ ਜੀ ਇਹਨਾਂ ਦਾ?
काम प्राइवेट बिजनेस है ना अपना।
ਕੁਝ ਪਤਾ ਲੱਗਾ, ਕੋਈ ਧਮਕੀ ਆਈ ਹੋਵੇ, ਕੋਈ ਥ੍ਰੈਟਿੰਗ ਇਹਨਾਂ ਦੀ ਕੋਈ ਦੱਸੋ।
अभी चल रही है इन्वेस्टिगेशन, अभी इनिशियल स्टेज पे है, उसके बाद फिर जैसा होगा फर्दर आपको।